ਨੇ ਜਤਾ ਸਿੰਘ ਜੱਬੋਵਾਲ ਦੇ ਵੱਲੋਂ ਪਿਆਰ ਭਰੇ ਸਤਿ ਸ੍ਰੀ ਅਕਾਲ ਪਿਆਰੇ ਸਾਥੀਓ ਗੱਲ ਕਰਨ ਜਾ ਰਿਆਂ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ ਨਵਾਂ ਸ਼ਹਿਰ ਨਵਾਂ ਸ਼ਹਿਰ ਦੀ ਜੇ ਗੱਲ ਕਰੀਏ ਨਵਾਂ ਸ਼ਹਿਰ ਬਲਾਕ ਦੇ ਵਿੱਚ ਪੈਂਦਾ ਪਿੰਡ ਜੱਬੋਵਾਲ ਪਿੰਡ ਜੱਬੋਵਾਲ ਨੇ ਵਿਕਾਸ ਦੀਆਂ ਪਹਿਲੇ ਦਿਨ ਤੋਂ ਵੱਡੀਆਂ ਧੂਮਾਂ ਪਾ ਕੇ ਦਿਖਾਈਆਂ ਜੇ ਗੱਲ ਕਰੀਏ ਛੱਡਾਂ ਦੀ ਛੱਡਾਂ ਵੀ ਵੱਡੇ ਲੈਵਲ ਦੇ ਉੱਪਰ ਬਣਾ ਕੇ ਦਿਖਾਈਆਂ ਪਸ਼ੂਆਂ ਦੇ ਵਾਸਤੇ ਜੇ ਗੱਲ ਕਰੀਏ ਗਲੀਆਂ ਦੀ ਕੋਈ ਵੀ ਐਸੀ ਗਲੀ ਨਜ਼ਰ ਨਹੀਂ ਆਉਂਦੀ ਜਿੱਥੇ ਵਿਕਾਸ ਨਾ ਹੋਇਆ ਹੋਵੇ ਵੱਡਿਆਂ ਪਰਾਲਿਆਂ ਦੇ ਨਾਲ ਨੌਜਵਾਨਾਂ ਨੂੰ ਉਤਸ਼ਾਹ ਕਰਨ ਦੇ ਲਈ ਵੱਡਾ ਜਿੰਮ ਦੇ ਲਈ ਵੀ ਸਮਾਨ ਪੰਚਾਇਤ ਦੇ ਵੱਲੋਂ ਪ੍ਰੋਵਾਈਡ ਕਰਾਇਆ ਗਿਆ ਉਹਦੇ ਨਾਲ ਨਾਲ ਜੇ ਗੱਲ ਕਰੀਏ ਲਾਈਟਾਂ ਦੀ ਰਾਤ ਦੇ ਹਨੇਰੇ ਨੂੰ ਮੁਖ ਰੱਖਦੇ ਹੋਏ ਲਾਈਟਾਂ ਦਾ ਵੀ ਮੁੱਖ ਪ੍ਰਬੰਧ ਪਿੰਡ ਜੱਬੋਵਾਲ ਦੇ ਵਿੱਚ ਕੀਤਾ ਗਿਆ ਜੇ ਵਾਸ਼ਰੂਮਾਂ ਦੀ ਗੱਲ ਕਰੀਏ ਹਰ ਬਾਸ਼ਰੂਮ ਜਾਂ ਪੰਚ ਜਾ ਉਹ ਪਬਲਿਕ ਦੇ ਲਈ ਹੋਵੇ ਜਾ ਉਹ ਪੰਚਾਇਤ ਘਰ ਤੋਂ ਇਲਾਵਾ ਜੇ ਆਪਾਂ ਗੱਲ ਕੀਤੀ ਜਾਵੇ ਵੀ ਆ ਡਾਕਟਰ ਅਮੇਦਗਰ ਸਾਹਿਬ ਜੀ ਦੇ ਨਾਲ ਵੀ ਬਾਥਰੂਮ ਜਿਹੜਾ ਹੈਗਾ ਪਿੰਡ ਦੇ ਵਿੱਚ ਇੱਕ ਛੱਡ ਦੇ ਨਜ਼ਦੀਕ ਬਣਾਇਆ ਗਿਆ ਤੇ ਵੀ ਆ ਡਾਕਟਰ ਅਮੇਦਗਰ ਸਾਹਿਬ ਜੀ ਦੇ ਸਥਾਨ ਦੇ ਨਜ਼ਦੀਕ ਪਿੰਡ ਜੱਬੋਵਾਲ ਦੇ ਵਿੱਚ ਵੀ ਛੱਡ ਦਾ ਵੱਡਾ ਪ੍ਰਾਲਾ ਕੀਤਾ ਗਿਆ ਅੱਜ ਪਿੰਡ ਜੱਬੋਵਾਲ ਦੇ ਵਿੱਚ ਉਦਘਾਟਨ ਕਰਨ ਦੇ ਲਈ ਆਮ ਆਦਮੀ ਪਾਰਟੀ ਦੇ ਹਲਕਾ ਅਨਚਾਰਜ ਲਲਿਤ ਮੋਹਨ ਪਾਟਕ ਜੀ ਵਿਸ਼ੇਸ਼ ਤੌਰ ਤੇ ਆਪਣੇ ਟੀਮ ਦੇ ਨਾਲ ਪਹੁੰਚ ਰਹੇ ਦੇ ਰਹੇ ਹਨ ਉਹਦੇ ਨਾਲ ਨਾਲ ਬੀਡੀਪੀਓ ਮੈਡਮ ਰਾਜਵਿੰਦਰ ਕੌਰ ਜੀ ਵੀ ਵਿਸ਼ੇਸ਼ ਤੌਰ ਤੇ ਪਿੰਡ ਜੱਬੋਵਾਲ ਦੇ ਵਿੱਚ ਪਹੁੰਚ ਕੇ ਸਿੱਧੀਆਂ ਮੁਲਾਕਾਤਾਂ ਦੇ ਸੇਵਕ ਦੇ ਉੱਪਰ ਕਰਵਾਵਾਂਗੇ ਕਿ ਅਫਸਰ ਸਹਿਬਾਨਾਂ ਦਾ ਇਹ ਮਹਤਵਾਰਾਂ ਦਾ ਕੀ ਕਹਿਣਾ ਇਹਦੇ ਨਾਲ ਨਾਲ ਪਿੰਡ ਦੇ ਸਰਪੰਚ ਵੀ ਜਸਵਿੰਦਰ ਕੌਰ ਜੀ ਪਿੰਡ ਦੇ ਪੰਚ ਸਹਿਬਾਨ ਪਿੰਡ ਦੇ ਨਗਰ ਨਿਵਾਸੀ ਸਹਿਬਾਨ ਵਿਸ਼ੇਸ਼ ਤੌਰ ਤੇ ਪਿੰਡ ਜੱਬੋਵਾਲ ਦੇ ਵਿੱਚ ਪਹੁੰਚਣਗੇ ਸਾਰਿਆਂ ਹੀ ਸਰੋਤਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ ਦੇ ਵਿੱਚ ਪਹੁੰਚੇ ਨੇ ਪਿੰਡ ਜੱਬੋਵਾਲ ਦੇ ਵਿੱਚ ਅੱਜ ਰਸਮੀਏ ਤੋਂ ਘਾਟਣ ਜਿਹੜਾ ਹੈਗਾ ਯਾਰ ਜੇ ਗੱਲ ਕਰੀਏ ਵਿਕਾਸ ਦੀ ਵਿਕਾਸ ਦੀ ਗੱਲ ਕੀਤੀ ਜਾਵੇ ਅੱਜ ਕੌਂਡ ਚਕਾਈ ਪਿੰਡ ਜੱਬੋਵਾਲ ਦੇ ਵਿੱਚ ਹੋ ਰਹੀ ਹੈ ਵਿਕਾਸ ਦੀਆਂ ਗੱਲਾਂ ਦੇ ਨਾਲ ਨਾਲ ਪਿੰਡ ਜੱਬੋਵਾਲ ਦੇ ਵਿੱਚ ਅੱਜ ਵੱਡੇ ਪੱਧਰ ਦੇ ਉੱਪਰ ਲਲਤ ਮੋਹਨ ਪਾਠਕ ਜੀ ਆਪਣੀ ਟੀਮ ਦੇ ਨਾਲ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਨਗਰ ਨਿਵਾਸੀਆਂ ਨੂੰ ਹਲਕਾ ਇੰਚਾਰਜ ਲਲਤ ਮੋਹਨ ਪਾਠਕ ਜੀ ਮਿਲਦੇ ਪਏ ਨੇ ਵਿਕਾਸ ਦੀ ਜਿਹੜੀ ਗੱਲ ਕੀਤੀ ਜਾਵੇ ਪਿੰਡ ਜੱਬੋਵਾਲ ਦੇ ਵਿੱਚ ਵਿਕਾਸ ਵੱਡੇ ਪੱਧਰ ਦੇ ਉੱਪਰ ಗ್ರಾಮ ਪੰਚਾਇਤ ਜੱਬੋਵਾਲ ਨੇ ਕਰਕੇ ਦਿਖਾਇਆ ਗ੍ਰਾਮ ਪੰਚਾਇਤ ਜੱਬੋਵਾਲ ਦੇ ਪੰਚਾਂ ਦੇ ਵੀ ਫੁੱਲਾਂ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਹੈ ਉਹਨਾਂ ਦੇ ਬਿਸ਼ੈ ਦਾ ਬਕਾਇਦਾ ਵਿਸ਼ੇਸ਼ ਤੌਰ ਤੇ ਫੁੱਲ ਪਾਈ ਜਾ ਰਹੇ ਨੇ ਅੱਧੀ ਖੜਿਓ ਭਾਈ ਜੀ ਪਿੰਡ ਜੱਬੋਵਾਲ ਦੀ ਜੇ ਵਿਕਾਸ ਦੀ ਗੱਲ ਕੀਤੀ ਜਾਵੇ ਪਿੰਡ ਜੱਬੋਵਾਲ ਨੇ ਵਿਕਾਸ ਦੀਆਂ ਪਹਿਲੇ ਦਿਨ ਤੋਂ ਵੱਡੀਆਂ ਧੂਮਾਂ ਪਾ ਕੇ ਦਿਖਾਈਆਂ ਅੱਜ ਪਿੰਡ ਜੱਬੋਵਾਲ ਦੇ ਵਿੱਚ ਵਿਸ਼ੇਸ਼ ਤੌਰ ਤੇ ਆਮ ਆਦਮੀ ਪਾਰਟੀ ਹਲਕਾ ਚ ਚ ਅੱਜ ਨਵਾਂ ਸ਼ਹਿਰ ਦੀ ਜੇ ਗੱਲ ਕੀਤੀ ਜਾਵੇ ਨਵਾਂ ਸ਼ਹਿਰਤੁਲਲਤ ਮੋਹਨ ਪਾਠਕ ਜੀ ਪਹੁੰਚੇ ਨੇ ਪਟਸਪ ਦੀ ਸਤ ਸ੍ਰੀ ਅਕਾਲ ਕਿਸ ਤਰ੍ਹਾਂ ਲੱਗਦਾ ਪਿੰਡ ਜੱਬੋਵਾਲ ਦੇ ਵਿੱਚ ਆ ਕੇ ਦੇਖੋ ਅੱਜ ਅਸੀਂ ਪਿੰਡ ਜੱਬੋਵਾਲ ਵਿੱਚ ਆਏ ਹਾਂ ਤੁਸੀਂ ਦੇਖਿਆ ਕਿ ਸਾਰੀ ਪੰਚਾਇਤ ਪਿੰਡ ਦੇ ਮੋਤਵਾਰ ਸਾਰੇ ਇੰਨੀ ਠੰਡ ਹੋਣ ਦੇ ਬਾਵਜੂਦ ਜੀ ਇੱਥੇ ਪਹੁੰਚੇ ਆ ਜੀ ਇਹ ਤਾਂ ਹੀ ਹੋ ਸਕਦਾ ਲੋਕਾਂ ਦਾ ਪਿਆਰ ਜਦੋਂ ਆਪਾਂ ਡਿਵੈਲਪਮੈਂਟ ਕਰੀਏ ਮੈਂ ਧੰਨਵਾਦ ਕਰਦਾ ਪਿੰਡ ਦੀ ਜੀ ਸਰਪੰਚ ਮੈਡਮ ਦਾ ਜੀ ਸਮੂਚੀ ਇਹਨਾਂ ਦੇ ਪੰਚਾਇਤ ਮੈਂਬਰਾਂ ਦਾ ਜੀ ਜਿਨ੍ਹਾਂ ਨੇ ਅੱਜ ਪੀਰਾਵਾਲੀ ਗਲੀ ਅਤੇ ਜਿਹੜੇ ਬਰਮ ਪੱਕੇ ਕਰਨ ਦਾ ਅਦਗਾਟਨ ਕਰਵਾਇਆ ਆ ਜੀ ਇਹ ਸਰਪੰਚ ਸਾਹਿਬ ਦੇ ਸਮੂਚੀ ਟੀਮ ਨੇ ਬੜੀ ਮਿਹਨਤ ਕੀਤੀ ਆ ਜੀ ਬਾਕੀ ਮੈਂ ਪਿੰਡ ਵਾਸੀਆਂ ਨੂੰ ਹਮੇਸ਼ਾ ਹੀ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਜਵਾਦ ਵਿਸ਼ਵਾਸ ਦਿਵਾਉਂਦਾ ਕਿ ਮੈਂ ਪਾਰਟੀਵਾਦੀ ਤੋਂ ਉੱਪਰ ਉੱਟ ਕੇ ਕੰਮ ਕਰਦਾ ਮੈਂ ਕਦੀ ਵੀ ਇਹ ਨਹੀਂ ਸੋਚਿਆ ਕਿ ਅਕਾਲੀ ਦਲ ਆ ਜਾਂ ਕਾਂਗਰਸ ਜਾਂ ਆਪ ਆਲੇ ਮੈਂ ਤਾਂ ਇਹ ਕਹਿੰਦਾ ਜਿੱਥੇ ਸਾਂਝੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ ਉੱਥੇ ਕੋਈ ਪਾਰਟੀਵਾਦੀ ਨਹੀਂ ਹੋਣੀ ਚਾਹੀਦੀ ਪ੍ਰਧਾਨ ਸਾਹਿਬ ਵਿਕਾਸ ਦੇ ਨਾਲ ਪੰਜਾਬ ਦੀ ਤਰੱਕੀ ਹੁੰਦੀ ਹੈ ਜੀ ਪੰਜਾਬ ਦੀ ਤਰੱਕੀ ਦੇ ਨਾਲ ਜਿਹੜਾ ਸਾਡਾ ਭਾਰਤ ਹੈਗਾ ਉਹ ਵੀ ਤਰੱਕੀ ਦੀਆਂ ਸਦਰਾਂ ਦੇ ਅੰਦਰ ਫਰੰਟ ਤੇ ਗਿਣਿਆ ਜਾਂਦਾ ਧੜੇਵਾਦੀ ਬਹੁਤ ਨੁਕਸਾਨ ਕਰਦੀ ਹੈ ਸਰਪੰਚ ਕਿਸੇ ਧੜੇ ਦਾ ਨਹੀਂ ਹੁੰਦਾ ਆਪ ਜੀ ਦੀ ਗੱਲ ਬਹੁਤ ਸ਼ਾਨਦਾਰ ਤਰੀਕੇ ਦੇ ਨਾਲ ਵਾਖੂ ਭੀ ਇਹ ਕਹੀ ਹੈ ਕਿ ਜਦੋਂ ਪਾਰਟੀ ਚ ਫਸ ਜਾਂਦਾ ਬਹੁਤ ਨੁਕਸਾਨ ਹੋ ਜਾਂਦੇ ਆ ਜਦੋਂ ਪਿੰਡਾਂ ਦੇ ਵਿੱਚ ਉਹ ਦੁਕਾਟਨ ਕਰਨ ਜਾਂਦੇ ਆ ਵਿਕਾਸ ਦੀਆਂ ਲੜੀਆਂ ਨੂੰ ਖੋਲਦੇ ਆ ਕਿਤੇ ਨਾ ਕਿਤੇ ਜੋ ਅਹੁਦਾ ਮਿਲਿਆ ਉਹਨੂੰ ਵੇਚਦੇ ਆ ਖੁਸ਼ੀ ਮਹਿਸੂਸ ਹੁੰਦੀ ਹੋਵੇਗੀ ਬਿਲਕੁਲ ਜੀ ਕਦੀ ਸੋਚਿਆ ਹੀ ਨਹੀਂ ਜੀ ਮੇਰੇ ਦਫ਼ਤਰ ਗਵਰਨਮੈਂਟ ਸਕੂਲ ਦੇ ਬਿਲਕੁਲ ਸਾਹਮਣੇ ਮੇਰਾ ਆਫਿਸ ਆ ਮੈਂ ਕਦੀ ਨਹੀਂ ਸੋਚਿਆ ਤੁਸੀਂ ਆਪ ਆਕੇ ਦੇਖ ਲਿਓ ਜਿਹੜਾ ਵੀ ਮੇਰੇ ਕੋ ਆਂਦਾ ਮੇਰੀ ਇਹ ਸੋਚ ਹੁੰਦੀ ਜੇ ਮੇਰੇ ਟੈਲੀਫੋਨ ਦੇ ਨਾਲ ਕਿਸੇ ਦਾ ਭਲਾ ਹੁੰਦਾ ਕਿਸੇ ਦਾ ਕੰਮ ਹੁੰਦਾ ਤਾਂ ਉਹ ਜ਼ਰੂਰ ਕਰਨਾ ਚਾਹੀਦਾ ਜ਼ਰੂਰੀ ਨਹੀਂ ਕਿ ਵੋਟ ਦੀ ਖਾਤਰ ਹੀ ਕੰਮ ਕਰਨੇ ਚਾਹੀਦੇ ਆ ਅਗਰ ਆਪਾਂ ਕਿਸੇ ਦੇ ਬਿਨਾ ਵਿਚਾਰਚ ਤੋਂ ਕੰਮ ਕਰਾਂਗੇ ਜਦੋਂ ਵੋਟਾਂ ਦਾ ਟਾਈਮ ਆਊਗਾ ਉੱਪਰ ਵਾਲਾ ਵੀ ਕਿਰਪਾ ਕਰੂਗਾ ਜੀ ਕੀਤੇ ਹੋਏ ਕੰਮ ਵੀ ਫੇਰ ਨਜ਼ਰ ਆਉਂਦੇ ਆ ਪ੍ਰਧਾਨ ਜੀ ਇੱਕ ਬਹੁਤ ਮਸਲਾ ਬਸੰਤ ਪੰਜਵੀਂ ਆ ਰਹੀ ਹੈ ਜਿਹੜੀ ਚੈਨਾ ਦੀ ਡੋਰ ਹੈਗੀ ਆ ਕਿਤੇ ਨਾ ਕਿਤੇ ਬਹੁਤ ਵੱਡਾ ਨੁਕਸਾਨ ਕਰਦੀ ਉਹਦੇ ਬਾਰੇ ਕੀ ਕਹਿਣਾ ਮੈਂ ਤਾਂ ਕਹੂੰਗਾ ਪ੍ਰਸ਼ਾਸਨ ਨੂੰ ਜੀ ਸਕਤੀ ਕਰਨੀ ਚਾਹੀਦੀ ਆ ਔਰ ਮੈਂ ਵੇਚਣ ਵਾਲਿਆਂ ਨੂੰ ਅਪੀਲ ਕਰਦਾ ਕਿ ਜਿੱਦਾਂ ਦੇ ਤੁਹਾਡੇ ਬੱਚੇ ਆ ਉਦਾਂ ਦੇ ਹੀ ਬਾਕੀ ਪਬਲਿਕ ਦੇ ਬੱਚੇ ਆ ਔਰ ਇਹ ਬੜਾ ਨੁਕਸਾਨਦਗੀ ਚੀਜ਼ ਆ ਇਹਨੂੰ ਨਹੀਂ ਵੇਚਣਾ ਚਾਹੀਦਾ ਔਰ ਪ੍ਰਸ਼ਾਸਨ ਨੂੰ ਕਹਿਣਾ ਬਣਦਾ ਕਿ ਸ਼ਕਤੀ ਕਰੀਏ ਤਾਂ ਕਿ ਕਿਸੇ ਵੀ ਬੱਚੇ ਸਭ ਅੱਜ ਪਿੰਡ ਜੱਬੋਵਾਲ ਦੇ ਵਿੱਚ ਪ੍ਰਧਾਨਜੀਪ ਵਿਸ਼ੇਸ਼ ਤੌਰ ਤੇ ਲਲਤ ਮੋਹਨ ਪਾਟਕ ਜੀ ਹਲਕੇ ਦੇ ਇੰਚਾਰਜ ਜਿਹੜੇ ਹੈਗੇ ਆ ਆਮ ਆਦਮੀ ਪਾਰਟੀ ਤੋਂ ਪਹੁੰਚੇ ਨੇ ਕਿਸ ਤਰ੍ਹਾਂ ਦਾ ਲੱਗਦਾ ਕਿ ਬੀਬੀਆਂ ਬੜੇ ਲੰਬੇ ਸਮੇਂ ਤੋਂ ਜਿਹੜਾ ਉਹਨਾਂ ਦੀ ਵੇਟ ਕਰਦੀਆਂ ਸੀ ਆ ਅੱਜ ਕਿੰਨੇ ਕੁ ਖੁਸ਼ੀ ਮਹਿਸੂਸ ਹੁੰਦੀ ਆ ਕਿ ਕੀਤੇ ਹੋਏ ਕੰਮਾਂ ਨੂੰ ਚਾਰ ਚੰਦ ਲਾਉਣ ਦੇ ਲਈ ਇਹ ਫੁੱਲਾਂ ਦੇ ਨਾਲ ਜਿਹੜਾ ਹੈਗਾ ਹੈ ਅੱਜ ਕੁੰਡ ਚਕਾਈ ਕੀਤੀ ਗਈ ਕਿਸ ਤਰ੍ਹਾਂ ਦੇ ਦੇਖ ਕੇ ਮੈਂ ਹਾਂਜੀ ਮੈਂ ਪਹਿਲਾਂ ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ ਇੱਥੇ ਪਹੁੰਚਣ ਤੇ ਸਾਡੇ ਪ੍ਰਧਾਨ ਸਾਹਿਬ ਲਲਿਤ ਮੋਨ ਪਾਟਕ ਜੀ ਅੱਜ ਪਹੁੰਚੇ ਆਪਾਂ ਇਸ ਗਲੀ ਦਾ ਪੀਰਾਂ ਵਾਲੀ ਗਲੀ ਦਾ ਉਦਘਾਟਨ ਕੀਤਾ ਆ ਤੇ ਸਾਡੇ ਪੰਚਾਇਤ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਦੀ ਆ ਮੇਰੀਆਂ ਬੀਬੀਆਂ ਭੈਣਾਂ ਦੇ ਕੋ ਸਾਰੇ ਆਏ ਆ ਇੰਨੀ ਠੰਡ ਹੋਣ ਦੇ ਬਾਵਜੂਦ ਵੀ ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਜ ਪਿੰਡ ਜੱਬੋਵਾਲ ਦੇ ਵਿੱਚ ਨਗਰ ਨਿਵਾਸੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ ਧੰਨਵਾਦ ਕਰਨ ਦੇ ਲਈ ਫੁੱਲਾਂ ਦੇ ਨਾਲ ਸਵਾਗਤ ਵੀ ਕੀਤਾ ਗਿਆ ਤੇ ਜੇ ਗੱਲ ਕਰੀਏ ਵਿਕਾਸ ਦੀ ਵਿਕਾਸ ਦੀਆਂ ਪਰਤਾਂ ਪਿੰਡ ਜੱਬੋਵਾਲ ਦੇ ਵਿੱਚ ਪਹਿਲੇ ਦਿਨ ਤੋਂ ਖੁੱਲ੍ਹਦੀਆਂ ਨਜ਼ਰਾਈਆਂ ਵਾ ਖੂਬੀ ਤਰੀਕੇ ਨਾਲ ਪੰਡ ਦੇ ਸਰਪੰਚ ਬੀਬੀ ਜਸਵਿੰਦਰ ਕੌਰ ਨੇ ਕੰਮ ਕਰਕੇ ਦਿਖਾਇਆ ਜੋ ਕਿ ਇੱਕ ਲੇਡੀ ਨੇ ਬਹੁਤ ਵੱਡਾ ਪਿੰਡ ਦੇ ਵਿੱਚ ਹਮਲਾ ਮਾਰਿਆ ਆਮ ਲੋਕ ਇਹ ਗੱਲ ਕਹਿ ਰਹੇ ਨੇ ਕਿ 60 ਸਾਲ ਤੋਂ ਵੱਡਾ ਜਿਹੜਾ ਵਿਕਾਸ ਹੈਗਾ ਇਹਨਾਂ ਦੇ ਵਿੱਚ ਹੋਇਆ ਇਹਦਾ ਮੇਨ ਕਾਰਨ ਸਰਪੰਚ ਸਾਹਿਬ ਵੀ ਅਕਸਰ ਕਹਿੰਦੇ ਨੇ ਕਿ ਪਾਰਟੀ ਵਾਜੀ ਤੋਂ ਉੱਪਰ ਉੱਠ ਕੇ ਤੜੇ ਵਾਜੀ ਤੋਂ ਉੱਪਰ ਉੱਠ ਕੇ ਜਿਹੜਾ ਪਿੰਡ ਦਾ ਕੰਮ ਹੈਗਾ ਤੇ ਇੱਥੇ ਬਹੁਤ ਵੱਡਾ ਜਿਹੜਾ ਸਤਕਾਰ ਹੈਗਾ ਡੀਡੀਪੀਓ ਸਾਹਿਬ ਨੂੰ ਵੀ ਜਾਂਦਾ ਡੀ ਆਪਣੂ ਵੀ ਜਾਣਦਾ ਕਿ ਜਿਨ੍ਹਾਂ ਨੇ ਕਿਸੇ ਤਰ੍ਹਾਂ ਦਾ ਕੋਈ ਵਿਗੜਨਾ ਨਾ ਪਾਉਂਦੇ ਹੋਏ ਪਿੰਡ ਦਾ ਜਿਹੜਾ ਵਿਕਾਸ ਹੈਗਾ ਵੱਡੇ ਪੱਧਰ ਦੇ ਉੱਪਰ ਕੀਤਾ ਇਹ ਵਾਲ ਦੇ ਵਿੱਚ ਪੂਰੀ ਟੀਮ ਦਾ ਕੀਤਾ ਜਾ ਰਿਹਾ ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚ ਸਮਾਂ ਕੱਢਦੇ ਹੋਏ ਵਿਕਾਸ ਦੀਆਂ ਅਗਲੀਆਂ ਲੜੀਆਂ ਨੂੰ ਅੱਗੇ ਲੈ ਕੇ ਜਾਣ ਦੇ ਲਈ ਵੱਡਾ ਹਮਲਾ ਮਾਰਿਆ ਪਿੰਡ ਦੇ ਜ਼ਬੋਵਾਲ ਦੇ ਵਿੱਚ ਨਗਰ ਨਿਵਾਸੀਆਂ ਦੇ ਨਾਲ-ਨਾਲ ਬੀਡੀਪੀਓ ਆਫਿਸ ਤੋਂ ਵੀ ਵਿਸ਼ੇਸ਼ ਇਹ ਪ੍ਰਬੰਧਕ ਦਫ਼ਤਰ ਸਹਿਬਾਨ ਦੇ ਪੂਰੀ ਟੀਮ ਦੇ ਨਾਲ ਪੌਂਚੇ ਨੇ ਨਗਰ ਨਿਵਾਸੀ ਵੀ ਇਕੱਠੇ ਹੋਏ ਨੇ ਇੱਥੇ ਅੱਜ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜੇ ਗੱਲ ਕਰੀਏ ਇਸ ਗਲੀ ਦੀ ਇਸ ਰਸਤੇ ਇਹਨੂੰ ਬਣਾਇਆ ਗਿਆ ਅੱਜ ਦੀ ਕੌਂਡ ਚਕਾਈ ਜਿਹੜੀ ਹੈਗੀ ਆ ਵਿਸ਼ੇਸ਼ ਤੌਰ ਤੇ ਕੀਤੀ ਗਈ ਆ ਪਿੰਡ ਵਿਕਾਸ ਅਤੇ ਪੰਚਾਇਤ ਵਿਭਾਗ ਪੰਜਾਬ ਪਿੰਡ ਜੱਬੋਵਾਲ ਵਿਖੇ ਲਖ ਦਾਤਾ ਪੀਰ ਵਾਲੀ ਗਲੀ ਦਾ ਜਿਹੜਾ ਉਦਘਾਟਨ ਹੈਗਾ ਆ ਤੇ ਇਹਦੇ ਨਾਲ-ਨਾਲ ਜਿਹੜੇ ਵਰਮ ਹੈਗੇ ਉਹਨਾਂ ਨੂੰ ਪੱਕੇ ਕਰਨ ਦਾ ਜਿਹੜਾ ਉਦਘਾਟਨ ਹੈਗਾ ਆ ਮਾਨਯੋਗ ਲਲਤ ਪਾਠਕ ਬੱਲੂ ਸਹਿਬਾਨ ਦੇ ਵੱਲੋਂ ਕੀਤਾ ਗਿਆ ਹਲਕੇ ਦੇ ਇੰਚਾਰਜ ਨੇ ਇਹਦੇ ਨਾਲ-ਨਾਲ ਮੈਡਮ ਰਾਜਵਿੰਦਰ ਕੌਰ ਜੀ ਉਹਦੇ ਨਾਲ-ਨਾਲ ਸ਼੍ਰੀਮਤੀ ਜਸਵਿੰਦਰ ਕੌਰ ਸਰਪੰਚ ਅਤੇ ਗ੍ਰਾਮ ਪੰਚਾਇਤ ਜੱਬੋਬਾਨੇ ਵਿਸ਼ੇਸ਼ ਤੌਰ ਤੇ ਜਿਹੜਾ ਹੈਗਾ ਆ ਵਿਕਾਸ ਜਿਹੜਾ ਹੈਗਾ ਆ ਉਹਦੇ ਉਹ ਆ ਜਿਹੜਾ ਪੱਥਰ ਇੱਥੇ ਰੱਖਿਆ ਗਿਆ ਸੀ ਆ ਇੱਕ ਉਸ ਨਿਸ਼ਾਨ ਨੂੰ ਅੱਜ ਫੁੱਲਾਂ ਦੇ ਨਾਲ ਟਕਣ ਤੋਂ ਬਾਅਦ ਵਿੱਚ ਉਹਦੀ ਜਿਹੜੀ ਕੁੰਡ ਚਕਾਈ ਆ ਵਿਸ਼ੇਸ਼ ਤੌਰ ਤੇ ਕੀਤੀ ਗਈ ਸਾਰੇ ਨੂੰ ਸਤਿ ਸ਼੍ਰੀ ਅਕਾਲ ਜੀ ਮੈਂ ਪਹਿਲਾਂ ਤਾਂ ਪਿੰਡ ਵਸੀਆਂ ਦਾ ਬਹੁਤ ਧੰਨਵਾਦ ਕਰਦਾ ਕਿ ਇੰਨੀ ਠੰਡ ਦੇ ਬਾਵਜੂਦ ਤੁਸੀਂ ਇੱਥੇ ਪਹੁੰਚੇ ਆ ਨਾਲੇ ਪਿੰਡ ਦੇ ਸਰਪੰਚ ਸਾਹਿਬ ਦਾ ਤੇ ਸਾਡੇ ਲਰਤ ਮੋਨੋਪਾਰਟ ਜਿਹਨਾਂ ਨੂੰ ਪਿਆਰ ਨਾਲ ਆਪਾਂ ਬੱਲੂ ਕਹਿੰਦੇ ਆ ਹਲਕਾ ਚਾਰਜ ਆਮਦਵੀ ਕੁਆਲਟੀ ਨਾਮਾ ਸ਼ਹਿਰ ਦਾ ਵਿਸ਼ੇਸ਼ ਤੌਰ ਤੇ ਇਤਸਾਹਾਰ ਕਰਦਾ ਕਿ ਵਿਕਾਸ ਦੇ ਕੰਮਾਂ ਚ ਇਹਨੇ ਕਦੇ ਕਿਸੇ ਨਾਲ ਫਰਕ ਨਹੀਂ ਕੀਤਾ ਜਿਹੜਾ ਵੀ ਇਹਨਾਂ ਕੋਲ ਜਾਂਦਾ ਕਿ ਆ ਕੰਮਾਂ ਡਵੈਲਪਮੈਂਟ ਦੇ ਮਸਲਾ ਸੁਣ ਕੇ ਤਾਂ ਖੁਸ਼ ਹੋ ਜਾਂਦੇ ਮੇਰੇ ਹਿਸਾਬ ਨਾਲ ਪਤਾ ਨਹੀਂ ਕਿਹੜੀ એનર્ਜੀ ਆ ਜਾਂਦੀ ਕਿੰਨੀ ਹੁਣੀ ਕਰੀ ਜੀ ਬਹੁਤ ਬਹੁਤ ਮੈਂ ਨੰਦਾ ਤਿਆਰ ਲੋਕ ਸ਼ਕੰਗਯਾਰ ਵੀ ਆ ਤੇ ਨਾਲ ਦੁਬਾਰਾ ਫੇਰ ਪਿੰਡ ਦੀ ਪੰਚਾਇਤ ਦਾ ਤੇ ਤੁਹਾਡਾ ਸਾਰਿਆਂ ਦਾ ਦੁਬਾਰਾ ਧੰਨਵਾਦ ਕਰਦਾ ਕਿ ਇੰਨੀ ਠੰਡ ਦੇ ਵਿੱਚ ਵੀ ਤੁਸੀਂ ਇੱਥੇ ਪਹੁੰਚੇ ਪਾਕੀ ਬਹੁਤ ਬਹੁਤ ਧੰਨਵਾਦ ਡਾਕਟਰ ਕਮਲ ਜੀ ਦਾ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਅੱਜ ਦੇ ਮੁੱਖ ਮਹਿਮਾਨ ਲਲਿਤ ਮੋਹਨ ਪਾਟਕ ਜੀ ਵੱਲੋਂ ਪ੍ਰਧਾਨ ਜੀ ਆਪਣੇ ਵਿਚਾਰ ਸਕਤਨਾ ਸਾਂਝ ਕਰਨ ਪ੍ਰਧਾਨ ਜੀ ਪਿੰਡ ਜੰਪੋਵਾਲ ਦੇ ਸਮੂਹ ਨਗਰ ਨਿਵਾਸੀ ਬਜ਼ੁਰਗੋ ਮਾਤਾ ਪਹਿਣੋ ਪਿੰਡ ਦੇ ਸਰਪੰਚ ਸਾਹਿਬ ਸਾਫਕਾ ਸਰਪੰਚ ਸਾਹਿਬ ਉਹ ਸਮੂਹ ਪਿੰਡ ਦੇ ਪੰਚਾਇਤ ਬीडीबीओ ਤੋਂ ਹੋਇਸ ਤੋ ਆਏ ਅਫਸਰ ਸਹਿਬਾਨ ਔਰ ਮੇਰੇ ਨਾਲ ਆਏ ਇੰਪਰੂਵਮੈਂਟ ਟਰਸਟ ਦੇ ਸਾਫਕਾ ਚੇਅਰਮੈਨ ਡਾਕਟਰ ਕਮਲ ਜੀ ਅੱਜ ਅਸੀਂ ਪਿੰਡ ਜੱਬੋਵਾਲ ਦੇ ਸੜ ਗਲੀ ਔਰ ਸੜਕ ਤੇ ਬਰਮਦਾਂ ਦਾ ਅਦਗਾਠਨ ਕਰਨ ਲਈ ਇੱਥੇ ਪਹੁੰਚੇ ਆਂ ਸਰਪੰਚ ਸਾਹਿਬ ਨੇ ਥੋੜੇ ਦਿਨ ਪਹਿਲਾਂ ਇਹ ਪੀਰਾਂ ਵਾਲੀ ਜਗ੍ਹਾ ਜਿੱਥੇ ਸਾਡੇ ਸਾਰਾ ਪਿੰਡ ਮੱਥਾ ਟੇਕਣ ਜਾਂਦਾ ਸਾਨੂੰ ਆਪਣੇ ਪੀਰਾਂ ਪਗੰਬਰਾਂ ਨੂੰ ਜ਼ਰੂਰ ਯਾਦ ਰੱਖਣਾ ਚਾਹੀਦਾ ਇਹਨਾਂ ਨੇ ਗਲੀ ਦੀ ਗੱਲ ਕੀਤੀ ਸੀ ਔਰ ਇਹਨਾਂ ਦੀ ਮਿਹਨਤ ਸਦਕਾ ਕਿਉਂਕਿ ਜੇ ਪਿੰਡ ਦੀ ਪੰਚਾਇਤ ਤਕੜੀ ਆ ਤਦੈ ਕੋਈ ਅਫਸਰ ਜਾਂ ਕੋਈ ਪੋਲਿਟਿਕਲ ਬੰਦਾ ਕੋਸ਼ਿਸ਼ ਕਰ ਸਕਦਾ ਅਗਰ ਪੰਚਾਇਤ ਹੀ ਢਿੱਲੀ ਹੋਵੇ ਤਾਂ ਕੁਝ ਨਹੀਂ ਹੁੰਦਾ ਥੋੜੇ ਦਿਨਾਂ ਦੇ ਵਿੱਚ ਇਹਨਾਂ ਨੇ ਗਲੀ ਦਾ ਨਿਰਮਾਣ ਕੀਤਾ ਪਰਮ ਇਸ ਪਰਮ ਜਿਹੜੇ ਆ ਸੜਕਾਂ ਦੇ ਉਹ ਪੱਕੇ ਕੀਤੇ ਆ ਮੈਂ ਇਹਨਾਂ ਦਾ ਸਰਪੰਚ ਸਾਹਿਬ ਦਾ ਤਹਿਤ ਹੇ ਲੋ ਧੰਨਵਾਦੀ ਆ ਔਰ ਇਹਨਾਂ ਨੂੰ ਵਿਸ਼ਵਾਸ ਦੋ ਆ ਨਾ ਕਿ ਹੋਰ ਵੀ ਜਿਹੜੇ ਪਿੰਡ ਦੇ ਚੰਗੇ ਕੰਮਾਂ ਲਈ ਜੇ ਕੋਈ ਕਮੀ ਪੇਚੀ ਆ ਤਾਂ ਆਪਾਂ ਜਰੂਰ ਦੂਰ ਕਰੀਏ ਕਿਉਂਕਿ ਪਰਮਾਤਮਾ ਵੱਲੋਂ ਹੀ ਮੌਕਾ ਮਿਲਦਾ ਹੁੰਦਾ ਔਰ ਇਹ ਟਾਈਮ ਟਾਈਮ ਤੇ ਜੇ ਕੰਮ ਹੋ ਜਣ ਉਹੀ ਉੱਪਰ ਵਾਲੇ ਦੀ ਕਿਰਪਾ ਹੀ ਹੁੰਦੀ ਆ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਕਦੇ ਵੀ ਪਾਰਟੀਵਾਦੀ ਨਹੀਂ ਦੇਖੀ ਔਰ ਹਮੇਸ਼ਾ ਹੀ ਇਲਾਕੇ ਦੀ ਡਿਵੈਲਪਮੈਂਟ ਕਰਨ ਲਈ 2 ਸਾਲ ਹੋ ਗਏ ਸਰਕਾਰ ਬਣੀ ਨੂੰ 2 ਸਾਲਾਂ ਦੇ ਵਿੱਚ ਇਲਾਕੇ ਦੇ ਕਈ ਇਹੋ ਜਿਹੇ ਕੰਮ ਸੀ ਜਿਹੜੇ ਕਿ ਜਦਾਂ ਦੇ ਕਾਰਨ ਸਿਆਸੀ ਕਾਰਨਾ ਕਰਕੇ ਰੁਕੇ ਸੀ ਅਗਰ ਮੇਰੇ ਧਿਆਨ ਚ ਆਇਆ ਤਾਂ ਮੇਰੀ ਕੋਸ਼ਿਸ਼ ਰਹੀ ਹੈ ਕਿ ਜਰੂਰ ਹੋਣਾ ਦਾ ਕੰਮ ਕੀਤਾ ਜਾਵੇ ਹੋਰ ਜਾਦੀ ਪੰਜਾਬ ਦੇ ਵਿੱਚ ਪਗਵੰਤਮਾਨ ਸਰਕਾਰ ਬਣੀ ਹੈ ਤੁਹਾਨੂੰ ਪਤਾ ਹੀ ਹੈ ਕਿ 40000 ਦੇ ਕਰੀਬ 41000 ਦੇ ਕਰੀਬ ਨੌਜਵਾਨ ਕੁੜੀਆਂ ਮੁੰਡਿਆਂ ਨੂੰ ਨੌکریاں ਮਿਲੀਆਂ ਔਰ ਇਹ ਨੌਕਰੀਆਂ ਦੇ ਵਿੱਚ ਕੋਈ ਵੀ ਕਿਸੇ ਦੀ ਕੋਈ ਛਪਾਰਚ ਨਹੀਂ ਹੁੰਦੀ ਜਿੱਦਾ ਪਹਿਲੀਆਂ ਸਰਕਾਰਾਂ ਦੇ ਵਿੱਚ ਹੁੰਦੀ ਸੀ ਇਹ ਜਿਹਦੇ ਨੰਬਰ ਆਏ ਆ ਉਹਦਾ ਹੀ ਉਹਨੂੰ ਹੀ ਹੱਕ ਮਿਲਿਆ ਚਾਹੇ ਉਹਦੀ ਕੋਈ ਛਪਾਰਚ ਹੈ ਚਾਹੇ ਨਹੀਂ ਕਿਉਂਕਿ ਉਹਨਾਂ ਨੇ ਮੈਰਿਟ ਕੰਪਿਊਟਰ ਦੇ ਵਿੱਚ ਮੈਰਿਟ ਪਾਈ ਹੈ ਜਿਹਦੀ ਮੈਰਿਟ ਬੰਦੀ ਉਹਨੂੰ ਨੌਕਰੀ ਮਿਲਦੀ ਹੈ ਜੇ ਆਪਾਂ ਬਿਜਲੀ ਦੇ ਬਿੱਲਾਂ ਦੀ ਗੱਲ ਕਰ ਲਈਏ ਤੁਸੀਂ ਸਾਰੇ ਬੈਠੇ ਹੋ ਮੇਰਾ خیال ਪਹਿਲੀ ਵਾਰ ਹੀ ਹੋਇਆ ਕਿ 88% ਲੋਕਾਂ ਦੇ ਬਿਜਲੀ ਦੇ ਬਿੱਲ ਮਾਫ ਹੋਏ ਆ। ਔਰ ਦੂਜੇ ਪਾਸੇ ਜੇ ਬਿਜਲੀ ਦੇ ਬਿੱਲ ਮਾਫ ਕੀਤੇ ਆ ਤਾਂ ਬਿਜਲੀ ਵੀ ਪੂਰੀ ਦਿੱਤੀ ਆ। ਕਿਸਾਨ ਭਰਾ ਬੈਠੇ ਆ ਦੇਖ ਲਓ ਜਦੋਂ ਸੀਜ਼ਨ ਸਿਕਾ ਤਾਂ ਮੋਟਰਾਂ ਬੰਦ ਕਰਨ ਜਾਣਾ ਪੈਂਦਾ ਸੀ। ਨਹੀਂ ਤਾਂ ਤੁਸੀਂ ਮੋਟਰਾਂ ਬਿਜਲੀ ਨੂੰ ੜੀਕਦੇ ਰਹਿੰਦੇ ਸੀ, ਦੇਖਦੇ ਰਹਿੰਦੇ ਸੀ ਘਰ ਜ਼ੀਰੋ ਦਾ ਬੱਲਵ ਲਾ ਕੇ ਰੱਖਦੇ ਸੀ ਕਿ ਜਦੋਂ ਬੱਤੀ ਆਈ ਤਾਂ ਆਪਣੇ ਆਪਣੇ ਕੀਤਾ ਇਹ ਤਾਂ ਹੀ ਹੋ ਸਕਦਾ ਜੇ ਸੋਚ ਚੰਗੀ ਹੋਵੇ ਕਿਾ ਜੇ 2 ਸਾਲਾਂ ਦੇ ਵਿੱਚ ਨਾ ਤਾਂ ਕੋਈ ਨਵਾਂ ਪਾਵਰ ਪਲਾਂਟ ਲਾਇਆ ਨਾ ਕੋਈ ਅਫਸਰ ਨਵੇਂ ਕੋਈ ਬਾਹਵੇਂ ਦੇਚਾਂ ਤੋਂ ਲਿਆਉਂਦੇ ਆ ਉਹੀ ਸਾਡੇ ਭੈਣ ਭਰਾ ਅਫਸਰ ਸੀਗੇ ਉਹੀ ਪਲਾਂਟ ਸੀਗਾ ਪਰ ਸੋਚ ਖਰੀ ਸੀ ਜੇ ਸੋਚ ਖਰੀ ਸੀ ਤੇ ਬਿਜਲੀ ਦਾ ਕੰਮ ਖਰਾ ਹੋਇਆ ਪਿੰਡਾਂ ਦੇ ਵਿੱਚ ਮੈਨੂੰ ਜਿਸ ਵੀ ਪਿੰਡ ਜਾਣਾ ਪਤਾ ਲੱਗਦਾ ਕਿ ਨੀਲੇ ਕਾਟਾ ਚ ਬਹੁਤ ਵਿਤ ਕਰਾ ਹੋਇਆ ਪਹਿਲੀ ਸਰਕਾਰ ਨੇ ਉਹਨਾਂ ਦੇ ਨੀਲੇ ਕਾਰਡ ਬਣਾ ਦਿੱਤੇ ਜਿਹੜੇ ਘਰੋਂ ਰੱਜੇ ਪੁੱਜੇ ਸੀਗੇ ਉਹਨਾਂ ਦੇ ਨਹੀਂ ਬਣਾਏ ਜਿਹੜੇ ਉਹਨਾਂ ਦੇ ਨਾਲ ਨਹੀਂ ਅੱਖਵਾਲ ਸੀਗਾ ਉਹਨਾਂ ਦੇ ਨੀਲੇ ਕਾਰਡ ਵੀ ਨਹੀਂ ਬਣਾਏ ਪਰ ਥੋੜੇ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਨੋਟੀਫਿਕੇਸ਼ਨ ਹੋ ਰਹੀ ਆ ਸਾਰੇ ਪਿੰਡਾਂ ਦੇ ਵਿੱਚ ਸਰਵੇ ਹੋਊਗਾ ਅਫਸਰ ਸਹਿबान ਆਉਗੇ ਕੱਲੇ-ਕੱਲੇ ਜਿਸ ਘਰ ਦੇ ਵਿੱਚ ਜ਼ਰੂਰਤ ਹੋਊਗੀ ਗਰੀਬੀ ਰੇਖਾ ਵਾਲੇ ਪੁਆਇੰਟ ਤੇ ਆਊਗਾ ਬੰਦਾ ਉਹਦਾ ਨੀਲਾ ਕਾਰਡ ਬਣੂਗਾ ਚਾਹੇ ਉਹਦੇ ਘਰ ਅਕਾਲੀ ਦਲ ਦਾ ਝੰਡਾ ਲੱਗਾ ਚਾਹੇ ਕਾਂਗਰਸ ਦਾ ਇਹ ਨਹੀਂ ਹੋਊਗਾ ਜੀ ਇਹਨਾਂ ਦੇ ਤਾਂ ਵੋਟਾਂ ਉੱਧਰ ਪਾਉਂਦੇ ਆ ਤਾਂ ਇਹਨਾਂ ਦੇ ਨੀਲੇ ਕਾਡ ਨਹੀਂ ਬਣਾਣੇ ਇਹ ਮੇਰਾ ਤੁਹਾਡੇ ਨਾਲ ਵਾਦਾ ਜਿੱਦਣ ਸ਼ੁਰੂ ਹੋ ਗਏ ਮੈਂ ਆਪ ਖੁਦ ਪਿੰਡਾਂ ਦੇ ਵਿੱਚ ਨਾਲ ਜਾਊਂਗਾ ਪਰ ਇਹ ਨਹੀਂ ਕਹੂੰਗਾ ਕਿ ਇਹਦਾ ਕੱਟ ਦਿਓ ਉਹਦਾ ਕਹੂੰਗਾ ਕੱਟ ਦਿਓ ਜਿਹਦੇ ਕੋਲ 10 20 ਕਿੱਲੇ ਹੋਣ ਗੱਡੀਆਂ ਕਾਰਾਂ ਹੋਣ ਉਹ ਨੀਲਾ ਕਾਡ ਦਾ ਆਨੰਦ ਮਾਣੇ ਮੈਂ ਉਹਦਾ ਜ਼ਰੂਰ ਕਟਾਣ ਦੀ ਕੋਸ਼ਿਸ਼ ਕਰੂੰਗਾ ਪਰ ਜਿਹੜੇ ਗਰੀਬ ਆ ਉਹਨਾਂ ਦਾ ਜ਼ਰੂਰ ਬਣਵਾ ਕੇ ਦੇਵਾਂਗੇ ਇਹ ਨੀਲੇ ਕਾਡਾਂ ਦੀ ਵੀ ਮਤਲਬ ਥੋੜੇ ਦਿਨਾਂ ਦੇ ਵਿੱਚ ਹੀ ਮਤਲਬ ਸ਼ੁਰੂ ਹੋ ਜਾਣੇ ਆ ਉਰ ਮੈਂ ਜਿਆਦਾ ਠੰਡ ਦਾ ਮੌਸਮ ਆ ਪਿੰਨਾ ਵੀ ਪ੍ਰੋਗਰਾਮ ਕਾਫੀ ਸੀ ਤਾਂ ਮੈਂ ਮੈਂ ਮਾਫੀ ਮੰਗਦਾ ਕਿ ਮੈਂ ਥੋੜਾ ਜਿਹਾ ਲੇਟ ਆਇਆ ਪਰ ਮੈਂ ਜਾਣ ਬੁਝ ਕੇ ਲੇਟ ਨਹੀਂ ਆਇਆ ਪ੍ਰੋਗਰਾਮ ਹੀ ਇੰਨੇ ਸੀ ਕਿ ਕਰਦੇ ਕਰਦੇ ਹਜੇ ਵੀ ਇਸ ਤੋਂ ਬਾਅਦ ਜਾ ਕੇ ਵੀ ਲਗਾਤਾਰ ਦੋ ਦਿਨ ਜਗ੍ਹਾ ਤੇ ਜਾਣਾ ਆ ਮੈਂ ਜਿਆਦਾ ਕੁਝ ਨਾ ਕਹਿੰਦਾ ਸਰਪੰਚ ਮੈਡਮ ਦਾ ਸਮੂਹ ਇਹਨਾਂ ਦੀ ਪੰਚਾਇਤ ਦਾ ਸਾਬਕਾ ਸਰਪੰਚ ਜੀ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਅਗਰ ਕੋਈ ਹੋਰ ਵੀ ਕੰਮ ਇਸ ਪਿੰਡ ਦਾ ਰਹਿੰਦਾ ਆ ਉਹ ਮੇਰੇ ਧਿਆਨ ਚ ਲੈ ਆਉਗੇ ਤਾਂ ਮੈਂ ਜਰੂਰ ਪੂਰਾ ਕਰਾ ਕੇ ਦਵਾਂਗਾ ਜਿਆਦਾ ਕੁਝ ਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ तहे ਦਿਲੋਂ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਇਹ ਸਨ ਸਾਡੇ ਪ੍ਰਧਾਨ ਜੀ ਹੁਣ ਆਪਾਂ ਸ਼ਾਰਟਕਟ ਲੈਣਾ ਸਮਾਂ ਮੈਂ ਸਰਪੰਚ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਪ੍ਰਧਾਨ ਜੀ ਦਾ ਇੱਥੇ ਆਏ ਦੇ ਜੀਆਂ ਕਹਿਣ ਸਰਪੰਚ ਮੈਡਮ ਜਸਵਿੰਦਰ ਕੋਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਜਿਸ ਤਰ੍ਹਾਂ ਕਿ ਪਤਾ ਹੀ ਹੈ ਆਪਣੇ ਪਿੰਡ ਦੇ ਵਿੱਚ ਅੱਜ ਇਕਾਟਨ ਕਰਨ ਪਹੁੰਚੇ ਲਲਿਤ ਮਨ ਪਾਟਕ ਜੀ ਸਾਡੇ ਪ੍ਰਧਾਨ ਸਾਹਿਬ ਵੱਲੋਂ ਹਣੀ ਤੇ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਤੇ ਮੈਂਬਰ ਪੰਚਾਇਤ ਮੋਤਵਾਨ ਸਾਰੇ ਪਿੰਡ ਦੇ ਸਾਡੇ ਬੀਡੀਪੀਓ ਦਫ਼ਤਰ ਤੋਂ ਪਹੁੰਚੇ ਹੋਏ ਨੇ ਸੈਕਟਰੀ ਸਾਹਿਬ ਅਮਰੀਕ ਸਿੰਘ ਜੀ ਤੇ ਮੈਂ ਉਹਨਾਂ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਔਰ ਜੀ ਆਇਆਂ ਆਖਦੀ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਹਾਂਜੀ ਸਨ ਸਰਪੰਚ ਸਾਹਿਬ ਜਿਦਾ ਪ੍ਰਧਾਨ ਸਾਹਿਬ ਨੇ ਤੁਹਾਨੂੰ ਦੱਸੇ ਦਿੱਤਾ ਕਿ ਹੋਰ ਵੀ ਕੋਈ ਪੈਂਡ ਦੀ ਆਪਣੀ ਕੋਈ ਰਹਿੰਦੀ ਆ ਕਮੀ ਪੇਸ਼ੀ ਆਪਾਂ ਇਹਨਾਂ ਤੋਂ ਇੱਕ ਦੋ ਦਿਨਾਂ ਚ ਉਹ ਵੀ ਪੂਰੀ ਕਰਾ ਸਕਦੇ ਆ ਜਦੋਂ ਮਰਜੀ ਇਹਨਾਂ ਨੂੰ ਵੀ ਮਿਲ ਲਓ ਮੈਨੂੰ ਸਾਡੇ ਮੈਂਬਰ ਪੰਚਾਇਤ ਨੂੰ ਦੱਸ ਦੋ ਸਾਰਿਆਂ ਦਾ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ